ਚੱਲਦੇ ਚੱਲਦੇ ਅਸੀਂ ਇੱਥੇ ਪਹੁੰਚੇ ਸੀ ਤੇ ਦੇਖਿਆ ਬਾਬਾ ਤਰਸੇਮ ਸਿੰਘ ਜੀ, ਬੁੱਢਾ ਦਲ ਕਰੋੜੀਮਲ, ਛਿਆਨਵੇਂ ਕਰੋੜੀ। ਤੁਸੀਂ ਆਪ ਹੀ ਦੱਸੋ, ਜਿਹੜਾ ਤੁਸੀਂ ਆਪਣਾ ਬਾਣਾ ਪਾਇਆ, ਬਾਬਿਆਂ ਦੀ ਫੌਜ ਆ, ਗੁਰੂਆਂ ਦੀ ਫੌਜ ਆ।
ਗੁਰੂ ਗੋਬਿੰਦ ਸਿੰਘ ਦੀ ਫੌਜ, ਦਸਵੇਂ ਪਾਤਸ਼ਾਹ ਦੀ ਫੌਜ ਮਹਾਰਾਜ ਜੀ, ਜਿਹੜੀ ਸੱਚ ਦੇ ਉੱਤੇ ਚੱਲ ਰਹੀ ਹੈ, ਨੰਗੇ ਪੈਰੀ ਚੱਲ ਰਹੀ।
ਗੁਰੂ
ਬਚਪਨ ਤੋਂ ਸੱਤ ਸਾਲ ਦੀ ਉਮਰ ਤੋਂ ਜੋੜਾ ਨਹੀਂ ਪਾਇਆ, ਘੋੜਿਆਂ ਵਿੱਚ ਰਹਿੰਦੇ ਆ, ਕੱਲੇ ਕੱਲੇ ਰਹਿੰਦੇ ਆ, ਸੱਚ ਦੇ ਉੱਤੇ ਚੱਲਦੇ ਰਹਿੰਦੇ ਆ। ਇਸ ਦੇਸ਼ ਵਾਸਤੇ ਪ੍ਰਗਟ ਹੋ ਕੇ ਆਏ ਆ, ਮਹਾਰਾਜ ਨੇ ਸਾਨੂੰ ਭੇਜਿਆ ਏ। ਸੱਚੇ ਪਾਤਸ਼ਾਹ ਜੀ, ਇਹੋ ਜਿਹੇ ਮੋਰਚੇ ਫਤਿਹ ਕਰੋ, ਬੁਲੰਦ ਕਰੋ। ਜਿਹੜੇ ਵਿਗੜੇ ਤਿਗੜੇ ਕੰਮ ਸਾਰੇ ਸਰਕਾਰ ਦੇ, ਉਹ ਸਾਰੇ ਬਣਾ ਦਿਓ ਮਹਾਰਾਜ। ਗਰੀਬ ਦੀ ਮਦਦ ਕਰਨ ਆਏ ਆ ਮਹਾਰਾਜ ਸੱਚੇ ਪਾਤਸ਼ਾਹ ਜੀ। ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਜ਼ੁਲਮ ਕਰਦੇ ਨੇ, ਉਹਨਾਂ ਨੂੰ ਤੁਸੀਂ ਆਪ ਹੀ ਵੇਖਣਾ ਹੈ ਮਹਾਰਾਜ। ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜੰਗਲਾਂ ਵਿੱਚ ਘੋੜਿਆਂ 'ਚ ਹੋਏ, ਜਿਨ੍ਹਾਂ ਨੇ ਸੱਚੇ ਪਾਤਸ਼ਾਹ ਕੁਰਬਾਨੀਆਂ ਦਿੱਤੀਆਂ ਨੇ। ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਮਹਾਰਾਜ ਨੀਹਾਂ ਵਿੱਚ ਆਪਣੀਆਂ ਜਿੰਦਾਂ ਸ਼ਹੀਦੀ ਪੁਰਬ ਦੇ ਵਿੱਚ ਮਹਾਰਾਜ ਮੋਰਚੇ ਫਤਿਹ ਕੀਤੇ ਨੇ। ਪਿਤਾ ਗੁਰੂ ਗੋਬਿੰਦ ਸਿੰਘ ਨੇ ਮਹਾਰਾਜ ਸਾਰਾ ਸਰਬੰਸ ਵਾਰਿਆ, ਜਿਹਨਾਂ ਵਾਸਤੇ ਮਹਾਰਾਜ ਸਰਬੰਸ ਵਾਰਿਆ। ਸਰਬੰਸ ਦਾਨੀਆਂ ਵੇ ਤੇਰਾ ਕੌਣ ਦਊਗਾ ਦੇਣਾ। ਦਸਵੇਂ ਪਾਤਸ਼ਾਹ ਅਸੀਂ ਤੁਸੀਂ ਪ੍ਰਗਟ ਕਰਕੇ ਫੌਜ ਨੂੰ ਭੇਜਿਆ ਜੇ, ਛਿਆਨਵੇਂ ਕਰੋੜ ਫੌਜ ਚੜ੍ਹ ਕੇ ਆਏਗੀ ਸੱਚਖੰਡ ਹਜ਼ੂਰ ਸਾਹਿਬ ਤੋਂ ਤੇ ਮਹਾਰਾਜ ਦਰਬਾਰ ਸਾਹਿਬ ਪਹੁੰਚ ਜਾਏਗੀ। ਐਸਾ ਘੋਰ ਜੰਗ ਲੱਗੇਗਾ ਅੱਗੇ ਅੱਗੇ ਮਹਾਰਾਜ ਸੱਚੇ ਪਾਤਸ਼ਾਹ, ਜੰਗ ਵਿੱਚ ਸਾਰੀ ਫੌਜ ਨੂੰ ਪ੍ਰਗਟ ਕਰਨਾ ਪੈਣਾ ਏ। ਦਸਵੇਂ ਪਿਤਾ ਨੇ ਭੇਜਿਆ, ਸੱਚ ਦੇ ਉੱਤੇ ਚੱਲਦਾ ਰਹਿਣਾ ਏ। ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਸਾਰੀ ਸੰਗਤ ਦੀ, ਸਾਰੇ ਜਹਾਨ ਦੀ, ਸਾਰੇ ਸਰਬੰਸ ਦੀ ਮਹਾਰਾਜ ਚੜ੍ਹਦੀ ਕਲਾ ਰੱਖੋ, ਖੁਸ਼ੀਆਂ ਦਿਓ, ਇਹ ਦੇਸ਼ ਵਿੱਚ ਖੁਸ਼ੀਆਂ ਦਿਓ। ਅੜੇ ਸੋ ਝੜੇ ਛੰਨ ਪਰੇਸਤਰੇ, ਕਾਰਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਰੇ। ਬਾਹਰ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਗੁਰੂ ਅੰਗਦ ਤੇ ਗੁਰੂ ਰਾਮਦਾਸ ਆਪ ਹੋਏ ਸਹਾਏ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ, ਸ੍ਰੀ ਹਰਕ੍ਰਿਸ਼ਨ ਧਿਆਈਐ, ਡਿਠੇ ਸ਼ਬਦ ਖਜਾਏ। ਤੇਗ ਬਹਾਦਰ ਸਿਮਰੀਐ ਕਰ ਨੌ ਦਾ ਧਾਏ। ਦਸਵੇਂ ਪਾਤਸ਼ਾਹ ਆਪ ਹੋਏ ਸਹਾਏ। ਮੜਾ ਉਹਨਾਂ ਨੇ ਭੇਜਿਆ ਪਾਤਸ਼ਾਹ ਫੌਜਾਂ ਨੂੰ, ਸਾਰੀਆਂ ਫੌਜਾਂ ਨੂੰ ਭੇਜਿਆ ਏ ਸੱਚ ਦੇ ਉੱਤੇ ਲੜਨ ਵਾਸਤੇ। ਇੱਕ ਵਾਰ ਆਏ ਆ, ਦੂਸਰੀ ਵਾਰ ਨਹੀਂ ਆਣਾ ਪਾਤਸ਼ਾਹ, ਸੱਚ ਕਮਾ ਕੇ ਜਾਣਾ ਏ। ਸਾਰਿਆਂ ਦੇ ਨਾਲ ਮਿਲ ਕੇ ਜੁਲ ਕੇ ਰਹਿਣਾ ਏ। ਸਾਰੇ ਦਲਾਂ ਪੰਥਾਂ ਨੂੰ, ਸਾਰੀਆਂ ਫੌਜਾਂ ਨੂੰ ਚੜ੍ਹਦੀ ਕਲਾ 'ਚ ਰੱਖਿਓ, ਚੜ੍ਹਦੀ ਕਲਾ 'ਚ ਰੱਖਿਓ, ਖੁੱਲੇ ਖਜ਼ਾਨੇ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਦੇਖੋ ਤਰਸੇਮ ਸਿੰਘ ਜੀ ਨੰਗੇ ਪਾਉ ਦੇਖੋ, ਕਹਿੰਦੇ ਸੱਤ ਵਰਿਆਂ ਦੇ ਸਨ ਜਦੋਂ ਇਹ ਨੰਗੇ ਪਾਅ ਚੱਲਦੇ ਰਹੇ ਨੇ। ਗੁਰੂ ਦੀ ਲਾਡਲੀਆਂ ਫੌਜਾਂ ਨੇ। ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀਗਾ ਕਿ ਆਪਾਂ ਜਿੱਤ ਹਾਸਿਲ ਕਰਨੀ ਹੈਗੀ ਆ। ਮੁਗਲਾਂ ਨੇ ਜੋ ਜ਼ੁਲਮ ਕੀਤੇ ਸਨ, ਛੋਟੇ ਛੋਟੇ ਬੱਚਿਆਂ ਨੂੰ ਜੋ ਜ਼ੁਲਮ ਉਹਨਾਂ ਨੇ ਕੀਤੇ ਸਨ, ਅਸਾਂ ਕਦੇ ਭੁੱਲ ਨਹੀਂ ਸਕਦੇ ਹੈਗੇ। ਹੁਣ ਵੀ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਹੈਗਾ ਵਾ ਸਾਹਿਬਜ਼ਾਦਿਆਂ ਦਾ, ਹਾਂ, ਸਾਰੇ ਹਿੰਦੁਸਤਾਨ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ,
ਸਾਹਿਬਜ਼ਾਦਿਆਂ ਦਾ ਸਾਰੇ ਹਿੰਦੁਸਤਾਨ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਕਦਾਰ ਦੀ ਮਹਾਰਾਜ ਚੜ੍ਹਦੀ ਕਲਾ ਰੱਖੋ।
ਹਾਂ,
ਦਸਵੇਂ ਪਿਤਾ ਜੀ, ਤੁਸੀਂ ਆਪ ਹਾਜ਼ਰ ਨਾਜ਼ਰ ਹੋ ਕੇ ਆਓ ਮਹਾਰਾਜ। ਸਾਰੀ ਫੌਜ ਅਸੀਂ ਇਹ ਸਮੇਂ ਦਾ ਬਦਲਾ ਲੈਣਾ ਏ।
ਤੇ ਅਸੀਂ ਸਾਰਾ ਬਦਲਾ ਲੈਣਾ ਹੈ।
ਅਸੀਂ ਆਏ ਆ, ਅਸੀਂ ਤੇਰੇ ਵਾਸਤੇ ਸ਼ਹੀਦੀ ਪ੍ਰਾਪਤ ਕਰਾਂਗੇ। ਅਸੀਂ ਪੱਲੇ ਆ, ਗੁਰੂ ਗੋਬਿੰਦ ਸਿੰਘ ਤੁਹਾਡੇ ਪੱਲੇ ਆ। ਅਸੀਂ ਕਿਸੇ ਮਾਈ ਦੇ ਪੱਲੇ ਨਹੀਂ ਪੈਣਾ, ਅਸੀਂ ਕਿਸੇ ਜ਼ਮੀਨ ਦੇ ਪੱਲੇ ਨਹੀਂ ਪੈਣਾ, ਅਸੀਂ ਕਿਸੇ ਪੈਸੇ ਦੇ ਪੱਲੇ ਨਹੀਂ ਪੈਣਾ। ਸਾਨੂੰ ਲਾਲਚ ਵੀ ਹੈ ਨਹੀਂ ਆ। ਅਸੀਂ ਜੇ ਜਿਹੜਾ ਕਰਦਾ ਏ ਉਹ ਇੱਕ ਦਿਨ ਜ਼ਰੂਰ ਭਰਦਾ ਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਰੇ ਕੰਮ ਬਣਾ ਦੇਣੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੇ ਜਕਾਰੇ ਬੁਲਾਵੇ ਨਿਹਾਲ ਹੋ ਜਾਵੇ, ਦਸਵੇਂ ਪਿਤਾ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਆ ਦੇਖੋ ਜੀ, ਆਪਣਾ ਘੋੜੇ ਦਾ ਨਹੀਂ, ਘੋੜੇ ਦਾ ਨਹੀਂ, ਹੁਣ ਦੇਖੋ ਉਹਨਾਂ ਨੇ ਪੂਰਾ ਯਾਨੀ ਕਿ ਜਿਹੜਾ ਆਪਣਾ ਸਕੂਟਰ ਆ।
ਮਹਾਰਾਜ ਰਹਿੰਦੇ ਆ, ਪਾਤਸ਼ਾਹ ਦਾ ਘੋੜਾ ਏ, ਉਹਦੇ ਉੱਤੇ ਸਾਰੇ ਮਹਾਰਾਜ ਬੈਠੇ ਹੋਏ ਆ।
ਘੋੜਾ ਜਿਹੜਾ
ਅਸੀਂ ਸਭ ਨੂੰ ਮੰਨਦੇ ਆ, ਅਸੀਂ ਸਭ ਨੂੰ ਮੰਨਦੇ ਆ, ਚਾਰੇ ਧਰਮਾਂ ਨੂੰ ਮੰਨਦੇ ਆ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਦਸਵੇਂ ਪਾਤਸ਼ਾਹ ਉਤਰੇ ਪਾਪ ਤੁਸੀਂ ਮਹਾਰਾਜ ਡਾ ਦਿਓ ਤੇ ਸ- ਇਹ ਧਰਤੀ ਤੇ ਜੰਗ ਲਾ ਦਿਓ, ਸੱਚ ਦੀ ਜੰਗ ਨੂੰ ਮਹਾਰਾਜ ਸੱਚੇ ਪਾਤਸ਼ਾਹ ਸਿਰੇ ਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲੋ ਜੀ, ਬਾਬਾ ਜੀ ਦੀ ਆਪਣਾ ਜਿਹੜੀ ਹੈਗੀ ਆ ਇਹ ਘੋੜੀ ਆ, ਜ਼ਮਾਨੇ ਨਾਲ ਘੋੜੀ ਬਦਲ ਗਈ ਆ।
ਘੋੜਾ ਜੀ, ਘੋੜਾ।
ਘੋੜਾ, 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 ਘੋੜਾ।
ਬਾਬਾ ਜੀ ਦਾ।
ਘੋੜਾ ਬਾਬਾ ਜੀ ਦਾ, ਸੋਰੀ।
ਪਾਤਸ਼ਾਹ ਨੇ ਭੇਜਿਆ ਹੋਇਆ ਘੋੜਾ ਤਿਆਰ ਕਰਕੇ ਤੇ ਘੋੜੇ ਉੱਤੇ ਹੀ ਰਹਿੰਦੇ ਆ, ਰਹਿੰਦੇ ਨੰਗੇ ਪੈਰੀਂ ਆ ਪਾਤਸ਼ਾਹ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤਰਸੇਮ ਸਿੰਘ ਜੀ, ਧੰਨਵਾਦ ਤੁਹਾਡਾ।